ਸਰਕਾਰਾਂ ਦੀ ਤਾਂ ਬਹੁਤ ਨਿਖੇਧੀ ਕਰਦੇ ਹਾਂ ਅਸੀਂ ਜੀ। ਸਾਨੂੰ ਪਤਾ ਨਹੀਂ ਵੀ ਸਾਡਾ ਮੁੰਡਾ ਇਸ ਤਰ੍ਹਾਂ ਆਊਗਾ, ਇਸ ਰਾਹ ਆਊਗਾ। 2 ਦਿਨ ਕਹਿ ਕੇ ਗਿਆ ਸੀ,
ਸਦਾ ਵਾਸਤੇ।
ਸਦਾ ਵਾਸਤੇ ਚਲਾ ਗਿਆ ਬਸ।
ਘਰ ਬਿਲਕੁਲ ਸੁੰਨਾ ਹੋ ਗਿਆ।
ਸੁੰਨਾ ਹੋ ਗਿਆ ਜੀ। ਉਸੇ ਨੇ ਘਰ ਸੀ, ਉਸੇ ਨੇ ਖੇਤੀਬਾੜੀ ਸੀ, ਉਸੇ ਨੇ ਸਾਰੇ ਕੰਮ ਧੰਦੇ ਉਸੇ ਦੇ ਸਿਰ 'ਤੇ ਸੀ।
ਇਹ ਸ਼ੁਭਕਰਨ ਦੇ ਪਿਤਾ ਜੀ ਹੈ ਚਰਨ ਸਿੰਘ, ਔਰ ਇਹ ਛੋਟੀ ਜਿਹੀ ਇੱਕ ਨੌਕਰੀ ਕਰਦੇ ਹੈ ਤੇ ਅੱਜ ਇਹਨਾਂ ਦੇ ਘਰ ਦਾ ਪੂਰਾ ਜੋ ਚਿਰਾਗ ਆਪਾਂ ਕਹਿ ਸਕਦੇ ਹਾਂ ਜਾਂ ਇਹਨਾਂ ਦੇ ਘਰ ਦੀਆਂ ਖੁਸ਼ੀਆਂ ਇਸ ਧਰਤੀ ਤੋਂ ਖਤਮ ਹੋ ਗਈਆਂ। ਕੀ ਨਾਂ ਕੀ ਤੁਹਾਡਾ ਜੀ?
ਚਰਨਜੀਤ ਹੈ।
ਅੱਛਾ ਚਰਨ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਸਕੂਲ ਚ ਹੁੰਦਾ ਬਚਨਪੁਰੀ ਚ ਪੱਖੋਂ।
ਅੱਛਾ ਅੱਛਾ, ਆਪਣੇ ਕੋਲ ਕਿੰਨੀ ਕੁ ਜ਼ਮੀਨ ਹੈ ਜੀ?
2 ਕਿੱਲੇ।
2 ਕਿੱਲੇ ਹੈ। ਕਰਜ਼ਾ ਕੁਰਜ਼ਾ ਵੀ ਕੋਈ ਦੇਣਾ?
ਕਰਜ਼ੇ ਬਾਰੇ ਨਹੀਂ ਮੈਨੂੰ ਪਤਾ।
ਨਹੀਂ ਪਤਾ। ਅੱਛਾ ਅੱਛਾ, ਤੇ ਸ਼ੁਭਕਰਨ ਘਰੇ ਫਿਰ ਪੂਰਾ ਕੰਮ ਕਾਰ ਕਰਦਾ ਸੀ?
ਹਾਂਜੀ, ਪੂਰਾ ਕਰਦਾ ਕੰਮ।
ਅੱਛਾ, ਪਸ਼ੂ ਡੰਗਰ ਸਾਂਭਦਾ ਸੀ?
ਹਾਂਜੀ।
ਠੀਕ ਹੈ, ਕਿੰਨਾ ਪੜ੍ਹਿਆ ਸੀਗਾ ਜੀ?
10 ਕੁ ਪੜ੍ਹ ਕੇ ਹਟ ਗਿਆ।
10 ਪੜ੍ਹ ਕੇ ਹਟ ਗਿਆ, ਘਰ ਦੀਆਂ ਮਜਬੂਰੀਆਂ ਕਰ।
ਹਾਂਜੀ।
ਸ਼ੁਭਕਰਨ ਦੇ ਦਾਦੀ ਜੀ ਨੇ, ਕਿਉਂਕਿ ਉਹਨਾਂ ਦੇ ਮਾਤਾ ਜੀ ਇਸ ਧਰਤੀ ਤੋਂ ਪਹਿਲਾਂ ਹੀ ਰੁਖਸਤ ਹੋ ਚੁੱਕੇ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ। ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਮੌਕਾ ਨਹੀਂ ਹੈ। ਮਾਤਾ ਜੀ, ਤੁਹਾਡੇ ਘਰ ਦਾ ਚਿਰਾਗ, ਤੁਹਾਡੇ ਘਰ ਦਾ ਭਵਿੱਖ ਅੱਜ ਘਰ 'ਚ ਨਜ਼ਰ ਨਹੀਂ ਆ ਰਿਹਾ, ਘਰ ਬਿਲਕੁਲ ਸੁੰਨਾ ਹੋ ਗਿਆ।
ਹਾਂਜੀ, ਨਹੀਂ ਆਉਂਦਾ ਜੀ। ਨਾ ਹੋ ਗਿਆ ਜੀ, ਉਹਨੇ ਤਾਂ ਮੁੜਨਾ ਨਹੀਂ ਮੁੜ ਕੇ, ਉਹ ਨਹੀਂ ਆ ਸਕਦਾ ਨਾ, ਉਹਦੀ ਘਟਨਾ ਪੂਰੀ ਹੋਵੇ। ਆਹੀ ਤਾਂ ਹੈ।
ਘਰੇ ਪੂਰੀ ਮਿਹਨਤ ਕਰਦਾ ਸੀ?
ਹਾਂ ਜੀ, ਪੂਰੀ ਕਰਦਾ ਸੀ ਮਿਹਨਤ, ਉਹਦੇ ਸਿਰ ਤੇ ਸੀ ਸਾਰਾ ਕੰਮ ਸਾਡਾ।
ਅੱਛਾ
ਹਾਂ, ਉਹੀ ਕਰਦਾ ਸੀ ਸਾਰਾ।
ਅੱਛਾ, ਪਸ਼ੂ ਵਗੈਰਾ ਪਾਲਣੇ, ਸਾਰਾ ਕੰਮ ਉਹੀ ਚਲਾਉਂਦਾ?
ਹਾਂ। ਹਾਂ, ਉਹੀ ਚਲਾਉਂਦਾ ਸੀ ਜੀ ਸਾਰਾ।
ਕੀ ਕਹੋਗੇ ਇਹਨਾਂ ਸਰਕਾਰਾਂ ਨੂੰ ਜਿਨ੍ਹਾਂ ਨੇ ਇੰਜ ਕੀਤਾ?
ਉਹਨਾਂ ਤੇ ਜੀ ਪਰਚਾ ਦਰਜ ਹੋਣਾ ਚਾਹੀਦਾ ਜਿਨ੍ਹਾਂ ਨੇ ਗੋਲੀਆਂ ਮਾਰੀਆਂ। ਸਾਡਾ ਤਾਂ ਇਹੀ ਮੰਗ ਹੈ ਬਸ।
ਇਹ ਚਾਰਾ ਜਿਹੜਾ ਹੈ, ਇਹ ਪੱਠੇ, ਇਹ ਸ਼ੁਭਕਰਨ ਨੇ ਆਪਣੇ ਹੱਥਾਂ ਨਾਲ ਬਣਾਏ ਸੀ, ਇਹ ਚੂਰੀ ਬਣਾਈ ਸੀ, ਪਰ ਅੱਜ ਬਾਕੀ ਸਭ ਕੁਝ ਮੌਜੂਦ ਹੈ, ਨਹੀਂ ਹੈ ਤਾਂ ਇਸ ਘਰ ਦਾ ਸ਼ੈਲ ਸ਼ਬੀਲਾ ਗੱਭਰੂ ਸ਼ੁਭਕਰਨ ਅੱਜ ਇਸ ਘਰ 'ਚ ਵਾਪਸ ਨਹੀਂ ਆਉਣਾ।
ਹਾਂ, ਸਾਰੀ ਉਸੇ ਦੀ ਜ਼ਿੰਮੇਵਾਰੀ ਸੀ। ਇਕੱਲਾ ਹੀ ਸੀਗਾ ਜੀ ਅਤੇ ਦੋ ਭੈਣਾਂ ਸੀ, ਵੱਡੀ ਵਿਆਹੀ ਹੋਈ, ਛੋਟੀ ਕੁਆਰੀ। ਚਾਚਾ ਪਿਓ ਇਹਦਾ ਸਧਾਰਨ ਜੀ, ਚਾਚਾ ਪਿੰਡ ਰਹਿੰਦਾ, ਇਸੇ ਸਿਰ 'ਤੇ ਹੀ ਚੱਲਦਾ ਸੀ। ਵਾਹਣ ਘਰ ਦਾ ਥੋੜ੍ਹਾ 2 ਕਿੱਲੇ ਵਾਹਣੀ ਜੀ, ਠੇਕੇ 'ਤੇ ਲੈ ਕੇ ਗੁਜ਼ਾਰਾ ਕਰਦਾ ਸੀ। ਨਾਲ ਤਾਂ ਮਾਲ ਪਸ਼ੂ ਸਾਰਾ ਪਾਲਦਾ ਸੀ।
ਨਾਲ ਪਸ਼ੂ ਪਸ਼ੂ
ਹਾਂ, ਬਾਕੀ ਹੋਰ ਵੀ ਪਿੰਡ ਦੇ ਸੀ, ਉਹ ਵੀ ਕੰਮ ਚੱਲਦਾ ਸਾਂਝੇ ਕੰਮ ਹਰ ਵੜ ਚੜ੍ਹ ਕੇ ਹਿੱਸਾ ਲੈਂਦਾ ਸੀ। ਹਾਂ, ਬਹੁਤ ਵਧੀਆ ਸੀ। ਬਾਕੀ 21-22 ਸਾਲ ਦੀ ਉਮਰ ਅੱਜ ਤੱਕ ਮੈਂ ਲੜਦਾ ਝਗੜਦਾ ਨਹੀਂ ਕਿਸੇ ਨੂੰ ਦੇਖਿਆ। ਸਾਡਾ ਗੁਆਂਢ ਆ ਜੀ, ਨਾਲ ਲੱਗੇ ਹੋਏ ਹੈ।
ਹਾਂਜੀ।
ਸੁਭਾਅ ਕਿੱਦਾਂ ਸੀ ਮੁੰਡੇ ਦਾ?
ਸੁਭਾਅ ਬਹੁਤ ਚੰਗਾ ਸੀ, ਕਦੇ ਦੇਖਦੇ ਸੀ ਨਾ ਦੇ ਟੱਪਦੇ ਖੁਸ਼ ਰਹਿੰਦੇ ਹਾਂ।
ਪੂਰਾ ਪੰਜਾਬ ਅੱਜ ਸ਼ੁਭਕਰਨ ਦੇ ਨਾਲ ਖੜਾ। ਪੂਰੇ ਪੰਜਾਬ ਨੂੰ ਔਰ ਪੂਰੇ ਦੇਸ਼ ਦੇ ਉਹ ਲੋਕ ਜਿਹੜੇ ਇਨਸਾਫ ਪਸੰਦ ਨੇ, ਉਹਨਾਂ ਨੂੰ ਇੰਜ ਜਾਪਦਾ ਕਿ ਇਹ ਧੱਕਾ ਸ਼ੁਭਕਰਨ ਤੇ ਉਹਦੇ ਪਰਿਵਾਰ ਨਾਲ ਨਹੀਂ, ਇਹ ਪੂਰੇ ਪੰਜਾਬ ਨਾਲ ਹੋਇਆ। ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਮੀਟਿੰਗ ਕਰ ਰਿਹਾ ਹੈ ਔਰ ਖਨੌਰੀ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜੀਆਂ ਦੂਸਰੀਆਂ ਜਥੇਬੰਦੀਆਂ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ। ਕੀ ਨਿਕਲਦਾ ਹੈ, ਇਹ ਆਉਣ ਵਾਲਾ ਕੁਝ ਵਕਤ ਦੱਸੇਗਾ। ਫਿਲਹਾਲ ਮੰਗਾਂ ਦੇ ਉੱਪਰ ਗੱਲ ਚੱਲ ਰਹੀ ਹੈ। ਮੰਗ ਹੈ, ਜਥੇਬੰਦੀਆਂ ਨੇ ਮੰਗ ਰੱਖੀ ਹੈ ਕਿ ਸ਼ੁਭਕਰਨ ਜਿਹੜਾ ਕਿ ਕਿਸਾਨ ਮੋਰਚੇ ਦਾ ਸ਼ਹੀਦ ਹੈ, ਉਸ ਨੂੰ ਸਰਕਾਰ, ਪੰਜਾਬ ਸਰਕਾਰ ਸ਼ਹੀਦ ਦਾ ਦਰਜਾ ਦੇਵੇ ਔਰ ਜਿਹੜੇ ਅਫਸਰਾਂ ਨੇ ਦੇ ਹੁਕਮਾਂ ਤੇ ਪੁਲਿਸ ਨੇ ਉਹਦੇ ਸਿਰ 'ਚ ਗੋਲੀ ਮਾਰੀ ਹੈ, ਉਹਨਾਂ ਪੁਲਿਸ ਮੁਲਾਜ਼ਮਾਂ ਤੇ 302 ਦਾ ਤੇ 307 ਦਾ ਦੋ ਧਾਰਾਵਾਂ ਲਾ ਕੇ ਪਰਚਾ ਦਰਜ ਕੀਤਾ ਜਾਵੇ, ਪੁਲਿਸ ਅਫਸਰਾਂ ਤੇ ਵੀ, ਔਰ ਉਹਦੇ ਵਿੱਚ ਜਿਹੜੀ ਸਰਕਾਰ ਪਿੱਛੇ ਬੈਠ ਕੇ ਇਹ ਸਭ ਕੁਝ ਕਰਵਾ ਰਹੀ ਹੈ 120 ਬੀ ਤਹਿਤ, ਉਹਨਾਂ ਨੂੰ ਵੀ ਵਿੱਚ ਰੱਖਿਆ ਜਾਵੇ। ਸੋ ਆਮ ਤੌਰ ਤੇ ਲੋਕਾਂ ਨੂੰ ਖਦੇੜਨ ਦੇ ਲਈ ਹਵਾਈ ਫਾਇਰਿੰਗ ਹੋ ਸਕਦੀ ਹੈ, ਅਥਰੂ ਗੈਸ ਦੇ ਗੋਲੇ ਹੋ ਸਕਦੇ ਨੇ, ਪਰ ਸਿਰ ਦੇ ਵਿੱਚ ਗੋਲੀ ਮਾਰਨੀ, ਇਹ ਕਿੱਧਰ ਦਾ ਲੋਕਤੰਤਰ ਹੈ? ਇਹ ਸਵਾਲ ਜਵਾਬ ਮੰਗਦੇ ਨੇ ਤੇ ਇਹਦਾ ਜਵਾਬ ਬੀਜੇਪੀ ਸਰਕਾਰ ਨੂੰ, ਖੱਟਰ ਸਰਕਾਰ ਤੇ ਮੋਦੀ ਸਰਕਾਰ ਨੂੰ ਦੇਣਾ ਪਏਗਾ।
ਹਰ ਇੱਕ ਦੇ ਬਹੁਤ ਰੋਟੀ ਨਹੀਂ ਪੱਕੀ ਗੱਲ ਦੀ ਕਿਸੇ ਗੱਲ ਵਿੱਚ।
ਇਹ ਖੇਤਾਂ ਦੇ ਵਿੱਚ ਸ਼ੁਭਕਰਨ ਦਾ ਘਰ ਹੈ। ਇਹ ਜਿਸ ਘਰ ਦੇ ਵਿੱਚ ਅੱਜ ਸੱਥਰ ਵਿਛਿਆ ਪਿਆ ਹੈ, ਸ਼ੁਭਕਰਨ ਇਸ ਘਰ ਦੇ ਵਿੱਚੋਂ ਹੱਸਦਾ ਖੇਡਦਾ 3 ਕੁ ਦਿਨ ਪਹਿਲਾਂ ਖਨੌਰੀ ਮੋਰਚੇ ਤੇ ਗਿਆ ਸੀ, ਬਹੁਤ ਵੱਡੀ ਉਮੀਦ ਲੈ ਕੇ, ਚੰਗੇ ਭਵਿੱਖ ਦੀ ਉਮੀਦ ਲੈ ਕੇ, ਕਿਉਂਕਿ 2 ਕੁ ਕਿੱਲੇ ਜ਼ਮੀਨ ਹੈ, ਕਰਜ਼ਾ ਵੀ ਹੈ, ਪਿਓ 3000 ਰੁਪਏ ਦੇ ਉੱਪਰ ਪ੍ਰਾਈਵੇਟ ਨੌਕਰੀ ਕਰਦਾ ਹੈ। ਔਰ ਤੁਸੀਂ ਦੇਖੋ, ਹੱਸਦਾ ਖੇਡਦਾ ਸ਼ੁਭਕਰਨ ਗਿਆ ਤੇ ਅੱਜ ਉਸ ਦੀ ਲਾਸ਼ ਇਸ ਘਰ ਦੇ ਵਿੱਚ ਵਾਪਸ ਆ ਰਹੀ ਹੈ।
ਅਸਲ ਦੇ ਵਿੱਚ ਦੇਖਿਆ ਜਾਵੇ ਤਾਂ ਕਿਸਾਨ ਆਪਦੀਆਂ ਮੰਗਾਂ ਵਾਸਤੇ ਚੱਲੇ ਸੀ, ਕੋਈ ਉੱਥੇ ਕੋਈ ਕਿਸੇ ਦਾ ਨੁਕਸਾਨ ਕਰਨ ਨਹੀਂ ਗਏ ਸੀ। ਪਰ ਜਿਹੜਾ ਇਹ ਘਟਨਾ ਸਾਡੇ ਇਲਾਕੇ 'ਚ ਹੋ ਗਈ, ਇੱਕ 20 ਸਾਲਾਂ ਦਾ ਬੱਚਾ ਕਿਸੇ ਦਾ ਘਰ ਦਾ ਦੀਵਾ ਗੁੱਲ ਹੋਇਆ, ਬਹੁਤ ਮਾੜੀ ਘਟਨਾ ਹੋਈ ਹੈ। ਅੱਜ ਸਾਰੇ ਏਰੀਏ 'ਚ ਬੜਾ ਅਫਸੋਸ ਹੈ ਇਸ ਗੱਲ ਦਾ। ਪਰ ਜੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਜੇ ਯੂਨੀਅਨਾਂ ਦੇ ਪੂਰੇ ਏਕਾ ਹੁੰਦਾ ਜਾਂ ਸਾਰੇ ਰਲ ਮਿਲ ਕੇ ਚੱਲਦੇ ਤਾਂ ਚਲੋ ਪਹਿਲਾਂ ਵੀ ਅੰਦੋਲਨ ਸਭ ਕੁਝ ਜਿੱਤ ਕੇ ਆਏ ਆ ਤਾਂ ਜ਼ਰੂਰ ਹੁੰਦਾ। ਮੈਂ ਤਾਂ ਇਹੀ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਇਕੱਠੇ ਹੋ ਕੇ ਚੱਲਣਾ ਚਾਹੀਦਾ ਹੈ। ਇਸ ਮਾੜੀ ਸਰਕਾਰ ਦੇ ਵਿਰੁੱਧ ਜ਼ਰੂਰ ਆਪਦੀਆਂ ਜ਼ਮੀਨਾਂ ਬਚਾਉਣ ਵਾਸਤੇ, ਆਪਦੀ ਜ਼ਮੀਰ ਬਚਾਉਣ ਵਾਸਤੇ ਸਾਰਿਆਂ ਦਾ ਏਕਾ ਹੋਣਾ ਜ਼ਰੂਰੀ ਹੈ। ਚਲੋ ਇਹ ਬੱਚਾ ਇੱਕ ਸ਼ਹੀਦ ਹੋਇਆ, ਸਾਨੂੰ ਸ਼ਹੀਦ ਦਾ ਦਰਜਾ ਵੀ ਦੇਣਾ ਜ਼ਰੂਰੀ ਹੈ।
ਬਾਕੀ।
ਪੂਰੇ ਪੰਜਾਬ ਦੇ ਅੰਦਰ ਗਮਗੀਨ ਮਾਹੌਲ ਹੈ। ਹਰ ਘਰ ਇੰਜ ਮਹਿਸੂਸ ਕਰ ਰਿਹਾ ਹੈ ਜਿਵੇਂ ਉਹਨਾਂ ਦੇ ਘਰ ਦੇ ਵਿੱਚ ਕੋਈ ਘਟਨਾ ਵਾਪਰੀ ਹੋਵੇ, ਕਿਉਂਕਿ ਇਸ ਲੜਾਈ ਨੂੰ ਪੰਜਾਬ ਦਾ ਹਰ ਪਿੰਡ ਤੇ ਹਰ ਘਰ ਆਪਣੀ ਲੜਾਈ, ਆਪਣਾ ਸੰਘਰਸ਼ ਸਮਝ ਕੇ ਚੱਲ ਰਿਹਾ ਹੈ। ਸ਼ੁਭਕਰਨ ਅੱਜ ਕਿਸੇ ਨੂੰ ਵੀ ਪਰਾਇਆ ਨਹੀਂ ਲੱਗ ਰਿਹਾ। ਹਰ ਘਰ ਨੂੰ ਸ਼ੁਭਕਰਨ ਆਪਣੇ ਘਰ ਦਾ ਜੀ ਜਾਪ ਰਿਹਾ ਹੈ। ਇਸ ਕਰਕੇ ਹਰ ਘਰ, ਹਰ ਬੰਦਾ ਸ਼ੁਭਕਰਨ ਦੇ ਪਰਿਵਾਰ ਨੂੰ ਸੁਣਨਾ ਚਾਹੁੰਦਾ ਹੈ, ਉਹਨਾਂ ਦਾ ਦਰਦ ਜਾਣਨਾ ਚਾਹੁੰਦਾ ਹੈ।